PBC Punjabi Business Channel or its staff. The content provided is for informational purposes only, and this should not be accorded as a financial advice. The accuracy or completeness of the information presented or accessed through any links is not guaranteed by Punjabi Business Channel or the host. Punjabi Business Channel and the host are not liable for any errors or omissions in the information or for any consequences resulting from its display or use.
ਹਾਂਜੀ, ਹੈਲੋ, ਸਲਾਮ, ਨਮਸਤੇ ਐਂਡ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖਣਾ ਸਟਾਰਟ ਕਰ ਚੁੱਕੇ ਹੋ ਜੀ Punjabi Business Channel, ਤੁਹਾਡਾ ਆਪਣਾ ਪਹਿਲਾ ਚੈਨਲ ਜਿੱਥੇ ਗੱਲਬਾਤ ਕਰਦੇ ਹਾਂ ਰੀਅਲ ਸਟੇਟ ਦੀ, economy ਤੇ Stock Market ਦੀ। ਮੈਂ ਤੁਹਾਡਾ ਆਪਣਾ ਦੋਸਤ ਤੇ ਹੋਸਟ ਗੁਰਮੀਤ ਸੋਹੀ ਟੋਰਾਂਟੋ ਤੋਂ ਲਾਈਵ ਟੈਲੀਕਾਸਟ ਲੈ ਕੇ ਆਪਾਂ ਹਾਜ਼ਰ ਹੋ ਚੁੱਕੇ ਹਾਂ ਜੀ ਤੇ ਮੇਰੇ ਨਾਲ ਗਿੰਨੀ ਮੰਡੇਰ ਜੀ ਸ਼ਾਮਲ ਹੋ ਚੁੱਕੇ ਆ। ਗਿੰਨੀ, how are you? ਕੀ ਹਾਲ ਚਾਲ?
ਹਾਂ, ਬਹੁਤ ਵਧੀਆ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸੋ ਮੈਨੂੰ ਲੱਗਦਾ ਬਾਈ ਮਿਸਟੇਕ ਦੋ ਸਕੇਜੂਲ ਹੋ ਚੁੱਕੇ ਨੇ ਉਹਦੇ ਤੇ। 9:15 ਵਾਲਾ ਜਿਹੜਾ ਹੈਗਾ ਉਹ ਇਸ ਟਾਈਮ ਵਰਕ ਕਰ ਰਿਹਾ ਤੇ ਮੇਕ ਸ਼ੋਰ ਕਰੋ, ਸਾਨੂੰ ਟੈਕਨੀਕਲ ਪ੍ਰੋਬਲਮ ਆ ਗਈ ਸੀ ਪਹਿਲਾਂ, ਕੋਈ ਸਕੇਜੂਲ ਨਹੀਂ ਹੋਇਆ ਸੀਗਾ, ਤਾਂ ਸਹੀ ਤੁਸੀਂ ਉਹਦੇ ਤੇ ਆ ਜਾਂਦੇ ਹੈਗੇ ਹੋ। ਤੇ ਅਮਨ, ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਜਿਹੜਾ ਦੂਜਾ ਹੈਗਾ YouTube ਤੇ ਦਿਖਾ ਰਿਹਾ 9:05 ਵਾਲਾ, ਉਹਨੂੰ ਚਾਹੇ ਤੁਸੀਂ ਡਿਲੀਟ ਕਰ ਦਿਓ YouTube ਤੇ ਜਾ ਕੇ। So again, we are back now. Let's discuss about the market, what's happening in ਅੱਜ ਫਿਰ ਭਰਪੂਰ ਗ੍ਰੀਨ ਡੇ।
ਜੀ, ਗ੍ਰੀਨ ਡੇ ਲੱਗ ਰਿਹਾ ਭਾਜੀ ਅੱਜ। ES future right now ਆਪਾਂ 14 ਪੁਆਇੰਟ ਅਪ ਦੇਖ ਰਹੇ ਹਾਂ। ਮਾਰਨਿੰਗ ਦੇ ਵਿੱਚ ਹੀ ਤੇਜ਼ੀ ਬਣ ਗਈ ਜੀ ਅੱਜ। ਤੇ ਉਸ ਤੋਂ ਬਾਅਦ ਜੇ ਆਪਾਂ ਬਾਕੀ ਕਮੋਡਿਟੀਜ਼ ਦੀ ਵੀ ਗੱਲ ਕਰਾਂਗੇ, ਡੇਟਾ ਆਇਆ ਭਾਜੀ, ਸਵੇਰੇ ਨੰਬਰ ਆਏ ਨੇ 8:30 ਤੇ ਡਿਊਰੇਬਲ ਗੁੱਡਸ ਦੇ ਤੇ GDP growth rate quarter final ਦੇ ਜੋ ਫੋਰਕਾਸਟਡ ਨੰਬਰ ਨੇ ਆਪਾਂ ਦੇ ਉਹ ਹੈਗੇ ਸੀਗੇ GDP growth rate ਦੇ 0.2% ਨੈਗੇਟਿਵ ਸੀਗਾ, ਬਟ ਜੋ ਐਕਚੁਅਲ ਨੰਬਰ ਆਏ ਨੇ ਨੈਗੇਟਿਵ 0.5%। ਤੇ ਜੋ ਆਪਾਂ ਫੋਰਕਾਸਟਡ ਡਿਊਰੇਬਲ ਗੁੱਡਸ ਆਰਡਰ ਨੰਬਰ ਦੇਖ ਰਹੇ ਹਾਂ, ਫੋਰਕਾਸਟਡ ਹੈਗੇ ਸੀਗੇ 8.5% ਤੇ ਐਕਚੁਅਲ ਨੰਬਰ 16.4% ਆਏ ਨੇ ਜੀ। ਤੇ ਨੰਬਰ ਆਉਣ ਤੋਂ ਬਾਅਦ ਭਾਜੀ ਮਾਰਕੀਟ ਆਪਾਂ ਥੋੜੀ ਡਾਊਨ ਦੇਖਿਆ। ਮਾਰਨਿੰਗ ਦੇ ਵਿੱਚ ਅਪ ਸੀਗੀ ਮਾਰਕੀਟ, 6170 ਦੇ ਲੈਵਲ ਸੀਗੇ ES future ਦੇ ਉੱਪਰ, ਬਟ ਡੇਟਾ ਆਉਣ ਤੋਂ ਬਾਅਦ ਇਹ ਲੈਵਲ ਆਪਾਂ ਥੋੜੇ ਡਾਊਨ ਦੇਖੀ ਸੀ 6160 ਦੇ ਆਸ-ਪਾਸ।
ਜੀ, ਸੋ ਜੀਡੀਪੀ ਦੇ ਨੰਬਰ ਕਾਫੀ ਇੰਪੋਰਟੈਂਟ ਆ ਜਿਹੜੇ ਕੰਟਰੈਕਟਡ ਹੋਈ ਸੀ ਜੀਡੀਪੀ 0.2% ਦੇ ਹਿਸਾਬ ਨਾਲ, ਤਾਂ ਉਹ ਜਿਹੜਾ ਰਿਵਾਈਜ਼ ਹੋ ਕੇ ਆਇਆ ਜੀ, ਕਹਿੰਦੇ 0.5 ਹਾਫ ਪਰਸੈਂਟ ਦੇ ਨਾਲ ਸ਼ਰਿੰਕ ਹੋਈ ਹੈ ਜੀਡੀਪੀ ਐਂਡ ਉਹਨੂੰ ਮਾਰਕੀਟ ਕਰ ਰਹੀ ਹੈ ਸੈਲੀਬ੍ਰੇਟ ਕਿ ਨਹੀਂ? Isn't it weird, right? Market ਜਿੰਨੀ ਐਕਸਪੈਕਟ ਕਰ ਰਹੀ ਸੀ ਜੀਡੀਪੀ, ਉਸ ਤੋਂ ਵੀ ਜ਼ਿਆਦਾ ਕੰਟਰੈਕਟ ਹੋਈ ਹੈ ਜਾਂ ਸ਼ਰਿੰਕ ਹੋਈ ਹੈ ਮਾਰਕ ਹੈ ਨਾ ਫਸਟ ਕੁਆਟਰ ਦੇ ਵਿੱਚ, ਲੇਕਿਨ ਮਾਰਕੀਟ ਨੂੰ ਕੋਈ ਫਰਕ ਨਹੀਂ ਪੈਂਦਾ। I think market is looking at other side because the price cut the
ਜੀ। ਮੈਨੂੰ ਲੱਗਦਾ ਭਾਈ ਅੱਜ ਦਾ ਦਿਨ ਮਾਰਕੀਟ ਦੇ ਵਿੱਚ ਇਹ ਵੀ ਹੋ ਸਕਦਾ ਵੀ ਮਾਰਨਿੰਗ ਦੇ ਵਿੱਚ ਥੋੜੀ ਪੋਜ਼ਿਟਿਵਿਟੀ ਰਹਿ ਸਕਦੀ ਹੈ, ਬਟ ਓਵਰਆਲ ਡੇ ਚਾਹੇ ਨਾ ਗ੍ਰੀਨ ਹੋਵੇ, ਜਾਂ ਫਿਰ ਆਪਾਂ ਜ਼ਿਆਦਾ ਤੇਜ਼ੀ ਨਹੀਂ ਦੇਖਾਂਗੇ। ਬਾਕੀ ਕਮੋਡਿਟੀਜ਼ ਨੂੰ ਦੇਖਦੇ ਹਾਂ ਜੀ। ਗੋਲਡ ਦੀ ਗੱਲ ਕਰਦੇ ਹਾਂ। ਗੋਲਡ ਦੇ ਵਿੱਚ 0.5% ਦੇ ਕਰੀਬ ਗਿਰਾਵਟ ਹੋ ਰਹੀ ਹੈ, 12 ਪੁਆਇੰਟ ਡਾਊਨ ਆਪਾਂ ਰਾਈਟ now gold ਦੇਖ ਸਕਦੇ ਹਾਂ। ਹਾਲਾਂਕਿ ਸਿਲਵਰ ਦੀ ਗੱਲ ਕਰੀਏ ਤਾਂ 0.5% ਦੇ ਕਰੀਬ ਤੇਜ਼ੀ ਆ, 36.24 ਦੇ ਆਸ-ਪਾਸ ਆਪਾਂ ਸਿਲਵਰ ਦੇਖ ਸਕਦੇ ਹਾਂ। ਕਰੂਡ ਆਇਲ ਦੀ ਗੱਲ ਕਰਦੇ ਹਾਂ ਜੀ। ਕਰੂਡ ਆਇਲ ਦੇ ਵਿੱਚ 1% ਦੇ ਕਰੀਬ ਤੇਜ਼ੀ ਬਣ ਰਹੀ ਹੈ, 65.62 ਦੇ ਲੈਵਲ ਆਪਾਂ ਕਰੂਡ ਆਇਲ ਦੇ ਵਿੱਚ ਦੇਖ ਸਕਦੇ ਹਾਂ। ਨੈਚੁਰਲ ਗੈਸ ਦੇ ਵਿੱਚ ਤੇਜ਼ੀ ਹੈ ਜੀ, ਇਹਨਾਂ ਦੇ ਕੰਟਰੈਕਟ ਰੀਨਿਊ ਹੋਏ ਨੇ ਤੇ ਨੈਚੁਰਲ ਗੈਸ ਰਾਈਟ now 3.54 ਦੇ ਆਸ-ਪਾਸ ਆਪਾਂ ਦੇਖ ਸਕਦੇ ਹਾਂ। ਕਾਪਰ ਦੀ ਗੱਲ ਕਰਦੇ ਹਾਂ ਜੀ। ਕਾਪਰ ਦੇ ਵਿੱਚ ਵੀ ਅੱਜ ਆਪਾਂ ਤੇਜ਼ੀ ਦੇਖ ਸਕਦੇ ਹਾਂ 2% ਤੋਂ ਜ਼ਿਆਦਾ ਦੀ। ਤੇ ਇਹ ਸੀਗਾ ਜੀ ਕਮੋਡਿਟੀਜ਼ ਦੇ ਉੱਪਰ ਲੁੱਕ। ਤੇ ਇਸ ਤੋਂ ਬਾਅਦ ਬਾਕੀ ਡੇਟਾ ਵੀ ਆਇਆ ਜੀ। ਸਟਾਕਸ ਦੇ ਆਪਾਂ ਦੇਖ ਸਕਦੇ ਹਾਂ, ਸਟਾਕਸ ਦੀ ਅਰਨਿੰਗਸ ਵਗੈਰਾ ਆਈਆਂ ਨੇ, ਫੋਰਕਾਸਟ ਵਗੈਰਾ ਆਏ ਨੇ, ਆਪਾਂ ਉਹ ਵੀ ਡਿਸਕਸ ਕਰਾਂਗੇ।
ਹਾਂਜੀ, ਹਾਂ, ਅੱਜ ਸਾਰਾ ਸਾਰਾ ਕੁਛ ਹੀ ਰੋਂਗ ਚੱਲ ਰਿਹਾ। ਸਮ ਰੀਜ਼ਨ ਇੰਟਰਨੈਟ ਮੈਨੂੰ ਲੱਗਦਾ ਆਲ ਆਫ ਸਡਨ ਮੇਰਾ ਬੰਦ ਹੋ ਗਿਆ। ਸੋ Kinni, can you hear me now?
ਜੀ, ਹੁਣ ਸਹੀ ਹੈ ਭਾਜੀ ਆਵਾਜ਼।
ਜੀ, ਸੋ ਗੱਲ ਕਰ ਰਹੇ ਸੀ ਜੀਡੀਪੀ ਦੀ।
ਤੇ ਆਪਾਂ
I don't know ਕਿੰਨਾ ਕੁ ਮੇਰਾ ਕਮੈਂਟ ਗਿਆ ਹੈਗਾ। ਸੋ what I was saying we GDP contract ਹੋਈ ਹੈ, ਜ਼ਿਆਦਾ ਸ਼ਰਿੰਕ ਹੋਈ ਹੈ, ਲੇਕਿਨ ਉਸ ਤੋਂ ਬਾਅਦ ਵੀ ਬਾਵਜੂਦ ਵੀ ਮਾਰਕੀਟ ਜਿਹੜੀ ਹੈਗੀ ਆ ਸੈਲੀਬ੍ਰੇਟ ਕਰ ਰਹੀ ਹੈਗੀ ਆ, ਐਂਡ ਸਿਰਫ ਇਸੇ ਐਂਟੀਸਿਪੇਸ਼ਨ ਦੇ ਵਿੱਚ ਵੀ ਹੁਣ ਇੰਟਰਸਟ ਰੇਟ ਘੱਟ ਆ ਜਾਏਗਾ। ਐਂਡ ਆਇਰੋਨਿਕ ਥਿੰਗ ਇਹ ਹੈਗੀ ਹੈ, ਪਿਛਲੇ ਡੇਢ ਸਾਲ ਤੋਂ, ਆਲਮੋਸਟ ਸਵਾ ਸਾਲ ਤੋਂ ਮਾਰਕੀਟ ਸਿਰਫ ਇਸੇ ਕਰਕੇ ਉੱਪਰ ਜਾ ਰਹੀ ਹੈ ਵੀ ਇੰਟਰਸਟ ਰੇਟ ਘੱਟ ਆਊਗਾ, ਰਾਈਟ?
ਜੀ।
ਸੋ ਤੁਸੀਂ ਦੇਖੋ, ਸਿਰਫ ਨਿਊਜ਼ ਦੀ ਵੀ ਮਾਰਕੀਟ ਇੰਟਰਸਟ ਰੇਟ ਹਾਲੇ ਤੱਕ ਘੱਟ ਆਇਆ ਨਹੀਂ ਹੈਗਾ, ਤੇ ਹੁਣ ਵੀ ਕੋਈ ਮਾੜੀ ਖਬਰ ਆਉਂਦੀ ਹੈ ਤੇ ਮਾਰਕੀਟ ਕਹਿੰਦੀ ਹੈ ਵੀ ਇੰਟਰਸਟ ਰੇਟ ਘੱਟ ਆਊਗਾ, ਉਹਦੇ ਉੱਪਰ ਚਲੀ ਜਾਂਦੀ ਹੈ। ਚੰਗੀ ਖਬਰ ਉੱਪਰ ਤੋਂ ਉੱਪਰ ਜਾਂਦੀ ਜਾਂਦੀ ਹੈ। So I don't know how the things are going at the moment, ਕਿੰਨਾ ਚਿਰ ਇਹ ਸਸਟੇਨ ਕਰੂਗੀ ਇਹ ਚੀਜ਼। Again we are almost on the top again, 61 63 ਤੇ ES ਤੇ ਲੈਵਲ ਹੈਗੇ ਨੇ। Let's see ਕਿੱਧਰ ਨੂੰ ਜਾਂਦੀ ਹੈ ਇਸ ਤੋਂ ਬਾਅਦ। ਲੱਗਦਾ ਹੈ ਕਿੰਨੀ ਬ੍ਰੇਕਆਊਟ ਕਰੂਗੀ ਜਾਂ ਰੁਕ ਸਕਦੀ ਹੈ ਇੱਥੇ?
ਬ੍ਰੇਕਆਊਟ ਭਾਜੀ ਔਖਾ ਲੱਗਦਾ ਥੋੜਾ, ਬਾਕੀ ਦੇਖੋ ਮਾਰਕੀਟ ਦੇ ਵਿੱਚ ਕੀ ਬਣਦਾ। ਪਾਵਲ ਸਾਹਿਬ ਤੇ ਭਾਜੀ ਪ੍ਰੈਸ਼ਰ ਪੂਰਾ ਬਣ ਰਿਹਾ, ਆਪਾਂ ਟੈਸਟੀਮੋਨੀ ਵੀ ਦੇਖਿਆ ਸੀਗਾ ਲਾਸਟ 2 ਦਿਨ ਪਹਿਲਾਂ, ਤੇ ਰਾਈਟ now ਦੇਖੋ ਜੀ ਫਿਰ ਡਿਸੀਜਨ ਕੀ ਬਣਦਾ ਆਉਣ ਵਾਲੇ ਟਾਈਮ ਦੇ ਵਿੱਚ।
ਹਾਂਜੀ, I think ਜਿਹੜਾ ਹੈਗਾ ਕਿੱਦਾਂ ਪ੍ਰੈਸ਼ਰ ਤਾਂ ਬਣਾ ਰਹੇ ਨੇ, but again I don't know with how good that could be, like interest rate ਕੱਟ ਜੇ ਆ ਵੀ ਜਾਂਦਾ ਤਾਂ ਉਹਦੇ ਨਾਲ ਫਿਰ ਇਨਫਲੇਸ਼ਨ ਦੇ ਚਾਂਸ ਵੱਧ ਸਕਦੇ ਨੇ। ਸੋ ਮਾਰਕੀਟ ਕਿਸ ਤਰ੍ਹਾਂ ਉਹਨੂੰ ਇੰਨਾ ਪੋਜ਼ਿਟਿਵਲੀ ਦੇਖ ਰਹੀ ਹੈ? ਬਟ ਐਨੀ how ਮੈਨੂੰ ਲੱਗਦਾ ਜਿੱਥੇ ਆਪਾਂ ਜੇ ਬ੍ਰੇਕਆਊਟ ਦੀ ਗੱਲ ਕਰਦੇ ਹਾਂ, ਇੱਕ ਫੇਕ ਬ੍ਰੇਕਆਊਟ ਵਾਲਾ ਚਾਂਸ ਵੀ ਬਣ ਸਕਦਾ ਇੱਥੇ, ਉਹਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਜ਼ਰੂਰ ਚਾਹੀਦਾ ਹੈ ਜੀ। ਸੋ ਇੱਕ ਵਾਰੀ ਸਾਰਿਆਂ ਨੂੰ ਬੇਨਤੀ ਹੈ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ ਯਾਰ, ਪ੍ਰੈਸ ਕਰ ਦਿਆ ਕਰੋ ਲਾਈਕ ਵਾਲਾ ਬਟਨ ਨਾਲ ਦੀ ਨਾਲ, ਤੇ ਨਾਲੇ ਕਮੈਂਟ ਵਗੈਰਾ। ਗ੍ਰੀਟਿੰਗ ਗਰੂਟਿੰਗ ਅੱਜ ਕੱਲ੍ਹ ਬਹੁਤ ਘੱਟ ਤੁਸੀਂ ਕਰਦੇ ਹੋ। ਤੇ ਸਤਿ ਸ਼੍ਰੀ ਅਕਾਲ ਸਿੰਘ ਸਿੰਘ ਜੀ, ਨਾਲ ਦੀ ਨਾਲ ਹੀ ਆ ਗਿਆ ਜੀ ਇਕਬਾਲ ਸਿੰਘ ਜੀ, ਕਹਿ ਰਹੇ ਨੇ ਡਾਲਰਾਮਾ। ਤੇ thank you ਜੀ ਪਹਿਲੀ ਗੱਲ ਤਾਂ ਸਾਰਿਆਂ ਨੂੰ ਜੁੜਨ ਵਾਸਤੇ ਐਂਡ ਗ੍ਰੀਟਿੰਗ ਸਾਰਿਆਂ ਨੂੰ। ਫਿਰ ਆਪਾਂ ਕੁਐਸਚਨਸ ਲੈਂਦੇ ਹਾਂ। ਹਾਂਜੀ, ਕਿੰਨੀ ਹੋਰ, ਸੌਰੀ, ਤੁਸੀਂ ਇਵੈਂਟਸ ਦੂਜੇ ਗੱਲ ਕਰ ਰਹੇ ਸੀਗੇ, ਨੰਬਰਸ ਹੋਰ ਕਿਹੜੇ ਸੀ?
ਜੀ, ਦੋ ਸੀਗੇ ਭਾਜੀ, ਆਪਾਂ ਡਿਸਕਸ ਕਰ ਲਏ ਸੀਗੇ ਤੇ ਇੱਕ ਜੀਡੀਪੀ ਦੀ ਗੱਲ।
ਤੋ ਵੀਕਲੀ ਆਏ ਸੀਗੇ, ਜੌਬਲੈਸ ਕਲੇਮਸ ਜਿਹੜੇ ਹੈਗੇ ਸੀਗੇ ਉਹ ਠੀਕ ਆਏ ਨੇ, ਰਾਈਟ? 236 ਤੇ ਆਏ ਨੇ, 244 ਦੀ ਉਮੀਦ ਸੀਗੀ, ਸੋ ਵਿਚ could be okay ਹੈ ਨਾ, ਗ੍ਰੀਨ ਵਾਲੀ ਸਾਈਡ ਹੈਗਾ ਆ। ਸੋ ਪੀਸੀਈ ਜਿਹੜੇ ਸੀਗੇ ਪ੍ਰਾਈਸ, ਉਹ 3.7% ਤੇ ਹੈਗੇ ਨੇ ਇਸ time, so which is still kind of risky ਜੋ ਸਾਨੂੰ ਦੇਖੇ ਜਿਹੜਾ ਹੈਗਾ ਹੈ। ਹੋਰ ਤਾਂ ਮੈਨੂੰ ਲੱਗਦਾ ਕੋਈ ਡੇਟਾ ਇਸ ਟਾਈਮ ਹੈ ਨਹੀਂ ਮਾਰਕੀਟ ਦੇ ਵਿੱਚ, ਬਾਕੀ ਨਿਊਜ਼ ਜਿਹੜੀ ਹੈ ਸਟਾਕ ਬੇਸਡ ਆਪਾਂ ਦੇਖਦੇ ਹਾਂ ਜੀ। ਸੋ ਕਮੋਡਿਟੀ
ਤੇ ਡਿਊਰੇਬਲ ਗੁੱਡਸ ਆਇਆ ਸੀਗਾ ਭਾਜੀ ਡੇਟਾ, ਡਿਊਰੇਬਲ ਗੁੱਡਸ ਆਰਡਰ, ਉਹਨਾਂ ਦਾ ਫੋਰਕਾਸਟ 8.5% ਤੇ ਐਕਚੁਅਲ ਨੰਬਰ 16.4% ਆਪਾਂ ਦੇਖ ਸਕਦੇ ਹਾਂ।
ਜੀ, ਸੋ ਇੱਕ ਖਬਰ ਜਿਹੜੀ ਆ ਰਹੀ ਹੈ ਯੂਰਪੀਅਨ ਯੂਨੀਅਨ ਤੋਂ ਆ ਰਹੀ ਹੈ, ਜਿਹੜੀ EU ਦੇ ਲੀਡਰ ਹੈਗੇ ਨੇ ਉਹ US ਦੇ ਨਾਲ ਡੀਲ ਕਰਨ ਵਾਸਤੇ ਕਹਿੰਦੇ ਕਾਫੀ ਰੈਡੀ ਨੇ। ਇੱਕ ਉਹ I think positive news ਹੈਗੀ ਹੈ ਮਾਰਕੀਟ ਵਾਸਤੇ, ਸ਼ਾਇਦ ਇਸੇ ਕਰਕੇ ਮਾਰਕੀਟ ਬਾਕੀ ਨਿਊਜ਼ ਨੂੰ ਇਗਨੋਰ ਕਰ ਰਹੀ ਹੈ ਜੀ।
ਤੇ ਵਰਲਡ ਦੀਆਂ ਮੇਜਰ ਇੰਡਾਈਸਿਸ ਦੇਖਦੇ ਹਾਂ ਭਾਜੀ ਕੀ ਬਣ ਰਿਹਾ ਮਾਰਕੀਟ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜੇ ਅੱਜ ਸਟਾਕਸ ਨਿਊਜ਼ ਦੇ ਵਿੱਚ ਨੇ, ਜਿਹਦੀ ਅਰਨਿੰਗਸ ਵਗੈਰਾ ਆਈਆਂ ਨੇ, ਉਹ ਆਪਾਂ ਚੈੱਕ ਕਰਦੇ ਹਾਂ ਜੀ। ਯੂਰਪ ਸਾਈਡ ਤੋਂ ਗੱਲ ਕਰੀਏ ਤਾਂ ਜਰਮਨ ਤੋਂ ਸਟਾਰਟ ਕਰਦੇ ਹਾਂ ਜੀ, 0.25% ਦੇ ਕਰੀਬ ਤੇਜ਼ੀ ਆ ਮਾਰਕੀਟ ਦੇ ਵਿੱਚ। ਯੂਕੇ ਦੀ ਮਾਰਕੀਟ ਦੇ ਵਿੱਚ 0.25% ਦੇ ਕਰੀਬ ਆਪਾਂ ਤੇਜ਼ੀ ਦੇਖ ਰਹੇ ਹਾਂ। ਕੈਕ 40 ਫਰਾਂਸ ਦੀ ਮਾਰਕੀਟ ਰਾਈਟ now ਆਪਾਂ ਫਲੈਟਿਸ਼ ਰੈੱਡ ਦੇਖ ਰਹੇ ਹਾਂ ਜੀ। ਤੇ ਉਸ ਤੋਂ ਬਾਅਦ ਸਵਿਟਜ਼ਰਲੈਂਡ ਦੀ ਗੱਲ ਕਰੀਏ ਤਾਂ 0.25% ਦੇ ਕਰੀਬ ਗਿਰਾਵਟ ਆ ਜੀ। ਬੈਲਜੀਅਮ ਦੀ ਗੱਲ ਕਰੀਏ, 0.25% ਦੀ ਤੇਜ਼ੀ ਆ। ਮਿਕਸ ਜਾਂ ਰਿਐਕਸ਼ਨ ਦੇਖ ਸਕਦੇ ਹਾਂ ਜੀ ਅੱਜ ਆਪਾਂ ਯੂਰਪ ਸਾਈਡ ਮਾਰਕੀਟ ਦੇ ਵਿੱਚ। ਰਸ਼ੀਅਨ ਮਾਰਕੀਟ ਜੇ ਅੱਜ ਆਪਾਂ ਦੇਖੀਏ ਤਾਂ ਆਲਮੋਸਟ 0.25% ਦੇ ਕਰੀਬ ਤੇਜ਼ੀ ਬਣ ਰਹੀ ਹੈ। ਇਜ਼ਰਾਈਲ ਦੇ ਵਿੱਚ 1% ਤੋਂ ਜ਼ਿਆਦਾ ਦੀ ਗਿਰਾਵਟ ਆ ਜੀ। ਜੈਪਨੀਜ਼ ਮਾਰਕੀਟ ਨਿਕਈ ਦੀ ਗੱਲ ਕਰੀਏ ਤਾਂ 1% ਤੋਂ 1.5% ਤੋਂ ਜ਼ਿਆਦਾ ਦੀ ਤੇਜ਼ੀ ਦੇਖ ਸਕਦੇ ਹਾਂ। ਆਸਟ੍ਰੇਲੀਆ ਦੀ ਮਾਰਕੀਟ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਫਲੈਟਿਸ਼ ਰੈੱਡ ਆ ਜੀ ਇਹ। ਨਿਊਜ਼ੀਲੈਂਡ ਦੀ ਮਾਰਕੀਟ ਦੇ ਵਿੱਚ 1.5% ਦੇ ਕਰੀਬ ਤੇ ਗਿਰਾਵਟ ਦੇਖ ਰਹੇ ਹਾਂ। ਹੈਂਗਸੈਂਗ ਚਾਈਨੀਜ਼ ਮਾਰਕੀਟ ਦੀ ਗੱਲ ਕਰੀਏ, 0.5% ਤੋਂ ਜ਼ਿਆਦਾ ਦੀ ਆਪਾਂ ਗਿਰਾਵਟ ਦੇਖ ਰਹੇ ਹਾਂ ਜੀ। ਤਾਇਵਾਨ ਦੀ ਗੱਲ ਕਰੀਏ, 1% ਦੇ ਕਰੀਬ ਤੇਜ਼ੀ ਬਣ ਰਹੀ ਆ। ਇੰਡੀਅਨ ਮਾਰਕੀਟ ਦੇ ਵਿੱਚ ਤੇਜ਼ੀ ਆ ਜੀ 1% ਦੇ ਕਰੀਬ। ਤਾਂ ਮਿਕਸ ਜਿਹਾ ਰਿਐਕਸ਼ਨ ਆ ਭਾਜੀ। ਮੋਸਟਲੀ ਆਪਾਂ ਜੇ ਮਾਰਕੀਟ ਦੀ ਗੱਲ ਕਰੀਏ ਤਾਂ 0.5% ਤੋਂ ਲੈ ਕੇ 0.25% ਦੇ ਕਰੀਬ ਤੇਜ਼ੀ ਜਾਂ ਗਿਰਾਵਟ ਹੀ ਦੇਖ ਰਹੇ ਹਾਂ।
ਜੀ, ਇੱਕ ਐਵਰੇਜ ਹੀ ਆਪਾਂ ਕਹਿ ਸਕਦੇ ਤੇਜ਼ੀ ਬਣੀ ਹੋਈ।
ਜੀ, ਤੇ ਨੈਕਸਟ ਭਾਜੀ ਇਕਬਾਲ ਸਿੰਘ, ਇਹਨਾਂ ਦਾ ਕਮੈਂਟ ਆਇਆ ਜੀ, ਇਹ ਆਪਾਂ ਸਟਾਰਟ ਕਰਦੇ ਹਾਂ। ਡਾਲਰਾਮਾ ਦੀ ਗੱਲ ਕਰ ਰਹੇ ਨੇ, ਡਾਲਰਾਮਾ ਦੇਖਦੇ ਹਾਂ ਭਾਜੀ ਕਿਵੇਂ ਲੱਗਦਾ। ਡਾਲਰਾਮਾ ਦਾ ਆਪਾਂ ਚਾਰਟ ਓਪਨ ਕਰਦੇ ਹਾਂ ਜੀ। ਓਵਰਆਲ ਤਾਂ ਕੰਪਨੀ ਠੀਕ ਆ। ਅਰਨਿੰਗਸ ਵਗੈਰਾ ਦੇਖਦੇ ਹਾਂ ਇਹਨਾਂ ਦੀ ਕਿਵੇਂ ਆਈਆਂ ਨੇ, ਕਿੱਥੇ ਟ੍ਰੇਡ ਕਰ ਰਹੇ ਹਾਂ। 193 ਤੇ ਆਪਾਂ ਇਹ ਸਟਾਕ ਦੇਖ ਸਕਦੇ ਹਾਂ, ਕਾਫੀ ਡਾਊਨ ਆਇਆ ਸੀਗਾ ਜੂਨ ਦੇ ਵਿੱਚ, 187, 195 ਦੇ ਏਰੀਏ ਦੇ ਰਾਈਟ ਨਾਓ ਦੇਖ ਸਕਦੇ ਹਾਂ। ਡੇਲੀ ਚਾਰਟ ਤੇ ਆਪਾਂ ਓਪਨ ਕਰਦੇ ਹਾਂ। ਇੱਥੇ ਇੱਕ ਜਿਹੜਾ ਏਰੀਆ ਬਣਦਾ ਜਦੋਂ ਇਹ ਬ੍ਰੇਕ ਹੋਣਾ, 195 ਦਾ ਏਰੀਆ, 195 ਤੋਂ ਲੈ ਕੇ 196 ਦਾ ਏਰੀਆ, ਫਿਰ ਇਹ ਸਟਾਕ ਦੇ ਵਿੱਚ ਆਪਾਂ ਹੋਰ ਤੇਜ਼ੀ ਦੇਖ ਸਕਦੇ ਹਾਂ। ਅਰਨਿੰਗਸ ਆਈਆਂ ਸੀਗੀਆਂ, ਇਹਨਾਂ ਨੇ ਕਾਫੀ ਵੱਡੇ ਨੰਬਰ ਦੇ ਨਾਲ ਅਰਨਿੰਗਸ ਬੀਟ ਕੀਤੀਆਂ ਨੇ। ਜੋ ਇਹਨਾਂ ਦੇ ਐਸਟੀਮੇਟ ਸੀਗੇ 0.83, ਰਿਪੋਰਟਡ ਨੰਬਰ ਇਹਨਾਂ ਦੇ 0.98 ਤੇ 17% ਨਾਲ ਇਹਨਾਂ ਨੇ ਅਰਨਿੰਗਸ ਬੀਟ ਕੀਤੀਆਂ। ਰੈਵਨਿਊ ਇਹਨਾਂ ਨੇ 1.5% ਦੇ ਨਾਲ। ਓਵਰਆਲ ਵਧੀਆ ਜੀ ਸਟਾਕ। ਇਹ ਸਟਾਕ ਦੀ ਇੱਕ ਖਾਸੀਅਤ ਆ, ਜਦੋਂ ਮੋਸਟਲੀ ਇਹ 20 ਜਾਂ 50 EMA ਤੇ ਆਉਂਦਾ ਤਾਂ ਉੱਥੋਂ ਇੱਕ ਵਧੀਆ ਰਿਕਵਰੀ ਕਰਦਾ ਇਹ ਸਟਾਕ। ਚਾਹੇ ਆਪਾਂ ਅਪ੍ਰੈਲ ਦੇ ਵਿੱਚ ਦੇਖ ਲਈਏ, 148 ਤੇ ਸੀਗਾ ਸਟਾਕ, 148 ਤੋਂ ਬਾਅਦ 174, ਫਿਰ ਦੁਬਾਰਾ ਡਿਪ ਆਈ ਮਈ ਦੇ ਵਿੱਚ, 14th ਮਈ ਨੂੰ ਇਹ 160 ਤੇ ਗਿਆ ਤੇ ਉਸ ਤੋਂ ਬਾਅਦ ਫਿਰ 180 ਦੇ ਆਸ-ਪਾਸ ਆਪਾਂ ਦੁਬਾਰਾ ਦੇਖ ਸਕਦੇ ਹਾਂ। ਤੇ ਜਦੋਂ 200 EMA ਦੇ ਆਸ-ਪਾਸ ਆਉਂਦਾ, ਇੱਕ ਵਧੀਆ ਬਾਇੰਗ ਓਪਰਚੁਨਿਟੀ ਹੁੰਦੀ ਆ ਤੇ ਉਹ ਆਪਾਂ ਨੂੰ ਬਹੁਤ ਹੀ ਘੱਟ ਦੇਖਣ ਨੂੰ ਮਿਲਦੀ ਆ। 50 EMA ਦੇ ਆਸ-ਪਾਸ ਇਹ ਸਟਾਕ ਕਾਫੀ ਵਾਰੀ ਆਉਂਦਾ ਤੇ ਅਪ ਟ੍ਰੈਂਡਿੰਗ ਸਟਾਕ ਆ ਜੀ ਵਧੀਆ। ਤੇ ਜਿਹੜੇ ਇਹਨਾਂ ਦੇ ਕੰਪੈਟੀਟਰ ਨੇ, ਆਪਾਂ ਉਹ ਦੇਖ ਲੈਂਦੇ ਹਾਂ। ਡਾਲਰਾਮਾ ਟਰੀ ਹੋ ਗਿਆ, DLTR। DLTR ਆਪਾਂ 99 ਦੇ ਕਰੀਬ ਦੇਖ ਸਕਦੇ ਹਾਂ ਰਾਈਟ now ਤੇ ਇਹਨਾਂ ਨੇ ਵੀ ਬੀਟ ਕੀਤੀਆਂ ਸੀਗੀਆਂ ਅਰਨਿੰਗਸ 4% ਦੇ ਨਾਲ, ਰੈਵਨਿਊ ਇਹਨਾਂ ਨੇ 2% ਦੇ ਨਾਲ ਬੀਟ ਕੀਤਾ ਸੀ। ਇੱਥੇ ਜਿਹੜਾ ਇੱਕ ਏਰੀਆ ਬਣਦਾ ਸੀਗਾ $77 ਦੇ ਕਰੀਬ, ਜਦੋਂ ਬ੍ਰੇਕ ਹੋਇਆ ਤਾਂ ਸਟਾਕ ਦੇ ਵਿੱਚ ਕਾਫੀ ਜ਼ਿਆਦਾ ਤੇਜ਼ੀ ਬਣੀ। DLTR ਹੋ ਗਿਆ ਤੇ ਡਾਲਰਾਮਾ।
ਜੀ, so sorry once again, I don't know what's happening. ਅੱਜ ਦਿਨ ਇਦਾਂ ਦਾ ਲੱਗਦਾ ਵੀ ਸਾਰਾ ਕੁਝ ਹੀ ਨਹੀਂ ਵਰਕ ਕਰ ਰਿਹਾ, ਬਟ ਐਨੀ how ਆਪਾਂ ਨਾਲ ਦੀ ਨਾਲ ਯਾਰ ਕਮੋਡਿਟੀ ਵਾਲੀ ਸਾਈਡ ਚੈੱਕ ਨਹੀਂ ਕੀਤਾ। ਕਮੋਡਿਟੀ ਵਾਲੀ ਸਾਈਡ ਆਪਾਂ ਥੋੜਾ ਚੈੱਕ ਕਰ ਲੈਂਦੇ ਹਾਂ। ਗੋਲਡ ਜਿਹੜਾ ਸੀਗਾ, ਅੱਜ ਫੇਰ ਥੋੜੀ ਤੇਜ਼ੀ ਦਿਖਾ ਰਿਹਾ ਸੀਗਾ। ਮੇਰੀ ਆਵਾਜ਼ ਆ ਰਹੀ ਹੈ ਕਿ ਨਹੀਂ ਹੁਣ ਸਹੀ?
ਹਾਂਜੀ, ਸਹੀ ਹੈ ਜੀ।
ਜੀ, ਸੋ ਗੋਲਡ ਸਟਰੋਂਗ ਆ। ਆਪਾਂ ਕੱਲ ਇਹਦਾ ਲਾਸਟ ਡੇ ਸੀਗਾ, ਆਪਾਂ ਗੈਸ ਐਂਡ ਵਿਨ ਵਾਲਾ ਜਿਹੜੀ ਗੱਲ ਕਰਦੇ ਹੁੰਦੇ ਆ, ਤੇ ਉਹ ਆਪਾਂ 30 ਜੂਨ ਨੂੰ ਇਹ ਮੰਥ ਕਿੱਥੇ ਐਂਡ ਹੋਊਗਾ, ਉੱਤੇ ਜ਼ਰੂਰ ਆਪਾਂ ਮੰਗਿਆ ਸੀਗਾ। ਤੇ ਕੱਲ ਪਹਿਲਾਂ ਗ੍ਰੀਨ ਸੀਗਾ ਅੱਜ ਤੇ, ਲੇਕਿਨ ਹੁਣ ਦੁਬਾਰੇ ਗੋਲਡ ਨੇ ਥੋੜਾ ਗਿਵ ਅਪ ਕੀਤਾ ਆ, ਨੀਚੇ ਵਾਲੀ ਸਾਈਡ ਨੂੰ ਜਾ ਰਿਹਾ ਹੈਗਾ। ਸੋ ਲੇਕਿਨ ਇੱਕ ਰੇਂਜ ਬਾਉਂਡ ਦੇ ਵਿੱਚ ਪਲੇ ਕਰ ਰਿਹਾ, ਕੋਈ ਜ਼ਿਆਦਾ ਅਟਰੈਕਸ਼ਨ ਹੈ ਨਹੀਂ। ਬਟ ਸਿਲਵਰ ਵਾਲੀ ਸਾਈਡ ਦੇਖਿਆ ਜਾਵੇ, 0.75% ਦੇ ਆਸ-ਪਾਸ ਅਟਰੈਕਸ਼ਨ ਹੈਗੀ ਹੈ ਦੁਬਾਰੇ। ਬਹੁਤ ਸੋਹਣਾ ਸਪੋਰਟ ਲੈ ਕੇ 20 EMA ਦੇ ਉੱਪਰ ਸਿਲਵਰ ਵਾਲੀ ਸਾਈਡ ਮੈਨੂੰ ਲੱਗਦਾ ਅੱਗੇ ਨਹੀਂ ਹੋਰ ਵੀ ਤੇਜ਼ੀ ਦੇਖਣ ਨੂੰ ਮਿਲ ਸਕਦੀ ਹੈ। ਆਈ ਵੋਂਟ ਬੀ ਸਰਪ੍ਰਾਈਜ਼ ਜੇ ਜੁਲਾਈ ਦੇ ਵਿੱਚ ਆਪਾਂ ਨੂੰ ਨਵੇਂ ਹਾਈਜ਼ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਜਾਣ ਇੱਥੇ, ਜੇ 37 ਦਾ ਲੈਵਲ ਕ੍ਰਾਸ ਕਰ ਜਾਂਦਾ ਹੈ, so it might head towards 40 silver ਦੇ ਵਿੱਚ, ਜੇ ਬਾਕੀ ਜਗ੍ਹਾ ਮਾਰਕੀਟ ਸਭ ਠੀਕ ਠਾਕ ਰਹਿੰਦਾ ਹੈ। ਤੇ ਨੈਚੁਰਲ ਗੈਸ ਵਿੱਚ ਕਾਫੀ ਅਪ ਹੋ ਗਈ। ਨੈਚੁਰਲ ਗੈਸ ਦੇ ਵਿੱਚ ਮੈਨੂੰ ਲੱਗਦਾ ਕੋਈ ਨਿਊਜ਼ ਹੋਣੀ ਹੈ, ਹਨਾ? ਸੋ
ਇਹਨਾਂ ਦਾ ਅੱਜ ਡੇਟਾ ਵੀ ਆਉਣਾ, ਥਰਸਡੇ ਨੂੰ ਆਉਂਦਾ ਹੁੰਦਾ ਜੀ 10:30 ਵਜੇ, ਬਟ ਇਹਨਾਂ ਦੇ ਕੰਟਰੈਕਟ ਵੀ ਰੀਨਿਊ ਹੋਏ ਨੇ ਬਾਈ ਇੱਥੇ, ਤਾਂ ਕਰਕੇ ਥੋੜਾ ਜਿਹਾ ਡਿਫਰੈਂਟ ਸ਼ੋ ਹੁੰਦਾ 4% ਦੇ ਕਰੀਬ।
ਜੀ, ਸੋ ਨੈਚੁਰਲ ਗੈਸ ਦੇ ਵਿੱਚ ਤੇਜ਼ੀ ਅੱਜ ਦੇਖਣ ਨੂੰ ਮਿਲ ਰਹੀ ਹੈ। ਕਰੂਡ ਦੀ ਆਪਾਂ ਗੱਲ, ਬਿਟਕੋਇਨ ਦੀ ਗੱਲ ਕਰ ਲੈਂਦੇ ਹਾਂ, ਫਿਰ ਕਰੂਡ ਦੀ ਗੱਲ ਕਰਦੇ ਹਾਂ। ਬਿਟਕੋਇਨ ਅਗੇਨ ਉਸੇ ਰੇਂਜ ਦੇ ਵਿੱਚ ਹੈਗਾ, ਲੇਕਿਨ ਸਟਰੋਂਗ ਟ੍ਰੈਂਡ ਮੇਨਟੇਨ ਕਰਕੇ ਰੱਖਿਆ। ਜੇ ਇੱਥੋਂ ਬ੍ਰੇਕ ਕਰ ਜਾਂਦਾ ਤਾਂ ਫਿਰ ਹੋ ਸਕਦਾ ਵੀਕਐਂਡ ਤੇ ਆਪਾਂ ਨੂੰ ਕੋਈ ਆਪਾਂ ਨੂੰ ਮਿਲ ਜਾਂਦੀ ਹੈ, ਹਨਾ, ਜੇ ਇੱਕ ਦੋ ਦਿਨ ਤੇਜ਼ੀ 'ਚ ਹੋ ਜਾਂਦਾ ਇਸ ਦੇ ਉੱਪਰ ਵਾਲੀ ਸਾਈਡ। ਸੋ ਨਾਰਮਲੀ ਮੈਂ ਕਈ ਵਾਰ ਦੇਖਿਆ ਵੀਕਐਂਡ ਤੇ ਹੀ ਜ਼ਿਆਦਾ ਇਹ ਬ੍ਰੇਕ ਆਊਟ ਕਰਦਾ ਹੈਗਾ। ਐਂਡ ਜੇ ਆਪਾਂ ਗੱਲ ਕਰੀਏ ਕਰੂਡ ਆਇਲ ਦੀ, ਕਰੂਡ ਆਇਲ ਅੱਜ ਰੀਬਾਉਂਡ ਥੋੜ੍ਹਾ ਜਿਹਾ ਦਿਖਾਇਆ ਵਾ, ਕਾਫੀ ਵੱਡੀ ਗਿਰਾਵਟ ਹੋਣ ਤੋਂ ਬਾਅਦ ਥੋੜ੍ਹਾ ਜਿਹਾ ਰਿਸਪਾਈਟ ਦੇਖਣ ਨੂੰ ਮਿਲਿਆ ਵਾ। ਤੇ ਲੇਕਿਨ ਹਾਲੇ ਮੈਨੂੰ ਲੱਗਦਾ ਟ੍ਰੈਂਡ ਜਿਹੜਾ ਓਵਰਆਲ ਡਾਊਨ ਸਾਈਡ ਜ਼ਿਆਦਾ ਨਜ਼ਰ ਆ ਰਿਹਾ ਜੀ। ਸੋ ਇਹ ਸੀਗੀ ਜੀ ਗੱਲਬਾਤ ਆਪਣੀ ਕਰੂਡ ਆਇਲ ਵਗੈਰਾ ਨੂੰ ਲੈ ਕੇ, ਕਮੋਡਿਟੀ ਦੀ ਗੱਲ ਨੂੰ ਲੈ ਕੇ। ਤੁਸੀਂ ਗੱਲ ਕਰ ਰਹੇ ਸੀਗੇ ਸਟਾਕਸ ਦੀ, ਹਨਾ? ਆਪਾਂ ਨੂੰ ਇੱਕ ਦੋ ਕੁਐਸਚਨ ਪੁੱਛੇ।
ਆਪਾਂ ਭਾਈ ਕਮੈਂਟ ਤੋਂ ਸਟਾਰਟ ਕਰਦੇ ਹਾਂ ਜੀ, ਤੇ ਬਾਕੀ ਜਿਹੜੇ ਸਟਾਕਸ ਨੇ ਜਿਨ੍ਹਾਂ ਦੀ ਅਰਨਿੰਗਸ ਆਈਆਂ ਨੇ, ਆਪਾਂ ਉਹ ਵੀ ਉਹਨਾਂ ਦੇ ਉੱਪਰ ਵੀ ਗੱਲਬਾਤ ਕਰਦੇ ਹਾਂ। ਸਿੰਘ ਜੀ ਜੁਆਇਨ ਕਰ ਚੁੱਕੇ ਨੇ, ਸਿਮਰਨ ਦੁਸਾਂਝ ਜੀ ਗੁੱਡ ਮਾਰਨਿੰਗ ਕਹਿ ਰਹੇ ਨੇ। ਅੰਸ਼ ਅਰੋੜਾ ਜੀ ਦਾ ਇਹਨਾਂ ਦਾ ਕਮੈਂਟ ਆਇਆ ਭਾਜੀ, ਕਹਿੰਦੇ ਮਾਰਨਿੰਗ ਭਾਜੀ, can you review NVO? NVO ਦਾ ਕੀ ਲੱਗਦਾ ਜੀ? ਇਹਨਾਂ ਦੇ ਮਤਲਬ ਰੀਸੈਂਟਲੀ ਹੀ ਨੰਬਰ ਆਏ ਨੇ, ਆਪਾਂ ਇੱਕ ਵਾਰੀ ਚੈੱਕ ਵੀ ਕਰਦੇ ਹਾਂ। ਮਈ ਦੇ ਵਿੱਚ ਅਰਨਿੰਗਸ ਆਈਆਂ ਨੇ ਜੀ, 67 ਤੇ ਆ ਭਾਜੀ ਇਹ ਸਟਾਕ ਰਾਈਟ now.
ਐਨਵੀਓ?
ਜੀ, ਨੋਵੋ ਨੋਰਡਿਸਕ।
ਹਾਂ, ਇਹਨਾਂ ਦੀ ਇੱਕ ਡੀਲ ਦਾ ਸੀਗਾ ਹਿਮਸ ਦੇ ਨਾਲ, ਮੈਨੂੰ ਲੱਗਦਾ ਉਹ ਡੀਲ ਇਹਨਾਂ ਦੀ ਫੇਲ ਹੋ ਗਈ ਸੀ, ਤੋਂ ਬਾਅਦ ਸਟਾਕ ਫਿਰ ਦੁਬਾਰੇ ਨਹੀਂ ਗਿਰਿਆ ਹੈਗਾ। ਸੋ ਜਿੱਥੇ ਇਹਨਾਂ ਕਰਕੇ ਹਿਮਸ ਕਰਕੇ ਕੰਪਨੀ ਆ, ਹਿਮਸ ਐਂਡ ਹੀਅਰਸ ਹੈਲਥ ਜਿਹੜਾ ਹੈਗਾ ਸਟਾਕ, ਸੋ ਉਹਦੇ ਨਾਲ ਡੀਲ ਫੇਲ ਹੋਣ ਤੋਂ ਬਾਅਦ ਇਹ ਦੁਬਾਰੇ ਸਟਾਕ ਨੀਚੇ ਆਇਆ ਹੈਗਾ, ਲੇਕਿਨ ਓਵਰਆਲ ਕੰਪਨੀ ਵਧੀਆ ਹੈਗੀ ਆ। ਜੇ ਤੁਸੀਂ ਦੇਖੋ ਵੀ ਯੂਰਪ ਦੀ one of the top pharma company ਦੇ ਵਿੱਚ ਨੋਵੋ ਨੋਰਡਿਸਕ ਦਾ ਨਾਮ ਆਉਂਦਾ ਹੈਗਾ। ਸੋ ਮੇਰੇ ਹਿਸਾਬ ਨਾਲ not so bad actually for long term ਵਾਸਤੇ ਜੇ ਤੁਸੀਂ ਦੇਖਦੇ ਹੈਗੇ।
ਜੀ।
ਸੋ ਉਹੀ ਨਿਊਜ਼ ਆ ਹਿਮਸ ਵਾਲੀ, security lose money on HIMS. ਸੋ ਉਸ ਤੋਂ ਬਾਅਦ ਨਿਊਜ਼ ਬੇਸਡ ਸਟਾਕ ਨੀਚੇ ਆਇਆ ਹੈਗਾ। ਜੇ ਤੁਸੀਂ ਫੰਡਾਮੈਂਟਲ ਤੁਸੀਂ ਚੈੱਕ ਕਰੋਗੇ, ਫੰਡਾਮੈਂਟਲ ਕਾਫੀ ਸੋਲਿਡ ਲੱਗਦੇ ਨੇ। ਸੋ ਸਿਰਫ 15 ਬਿਲੀਅਨ ਦਾ that ਹੈਗਾ, 5 ਬਿਲੀਅਨ ਕੈਸ਼ ਵੀ ਹੈਗਾ। ਜੇ ਸਟੈਟਸ ਤੁਸੀਂ ਦੇਖਦੇ ਹੋ, 18 ਦੀ ਆ ਪ੍ਰਾਈਸ ਟੂ ਅਰਨਿੰਗ ਰੇਸ਼ੋ trade ਕਰ ਰਿਹਾ। ਜੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਰੈਵਨਿਊ ਫੋਰਕਾਸਟ ਵਗੈਰਾ ਦੇਖਦੇ ਹੋ, ਕਾਫੀ ਸਸਟੇਨੇਬਲ ਇੱਕ ਰੈਵਨਿਊ ਐਂਡ EPS the forecasting ਹੈਗੀ ਹੈ ਇਹਦੇ ਵਿੱਚ। ਸੋ ਕੰਪਨੀ ਸੋਲਿਡ ਆ ਪੂਰੀ। ਸੋ ਜਿਹੜਾ ਕਿਉਂਕਿ ਅਸੀਂ ਤਾਂ ਰਹਿ ਕੇ ਆਏ ਹਾਂ ਡੈਨਮਾਰਕ ਦੇ ਵਿੱਚ ਤੇ ਖਾਸ ਕਰਕੇ ਆਪਣੀ ਓਬੈਸਿਟੀ, ਡਾਇਬਟੀਜ਼ ਦੇ ਡਰੱਗ ਦੇ ਉੱਪਰ ਕਾਫੀ ਇਹਨਾਂ ਦਾ ਮਤਲਬ ਇੰਪੋਰਟੈਂਟ ਰੋਲ ਹੈਗਾ ਰਿਸਰਚ ਦੇ ਵਿੱਚ ਦੁਨੀਆ ਦੇ ਵਿੱਚ, ਤੇ ਮੈਨੂੰ ਲੱਗਦਾ ਇੱਥੇ ਦੇਖਿਆ ਜਾ ਸਕਦਾ ਹੈ ਲੌਂਗ ਟਰਮ ਵਾਸਤੇ ਨੋਵੋ ਨੋਰਡਿਸਕ ਨੂੰ।
ਜੀ, ਇਹਦਾ ਭਾਈ ਜਿਹੜਾ ਸਪੋਰਟ ਏਰੀਆ ਆਪਾਂ ਵਧੀਆ ਰਾਈਟ ਨਾਓ ਦੇਖ ਰਹੇ ਹਾਂ, ਉਹ ਹੈਗਾ ਜੀ 5698 ਦੇ ਆਸ-ਪਾਸ। ਰੈਜ਼ਿਸਟੈਂਸ ਏਰੀਆ ਜਿਹੜਾ ਬਣਦਾ, $80 ਦਾ ਏਰੀਆ ਬਣਦਾ। ਜਦੋਂ ਇਹ $80 ਦਾ ਏਰੀਆ ਬ੍ਰੇਕ ਕਰੂਗਾ ਜੀ ਸਟਾਕ, ਫਿਰ ਇਹ ਸਟਾਕ ਦੇ ਵਿੱਚ ਆਪਾਂ ਤੇਜ਼ੀ ਦੇਖਾਂਗੇ। ਇਹਨੇ ਭਾਈ ਟਰਾਈ ਕੀਤਾ ਸੀਗਾ, ਮੋਸਟਲੀ ਇਹਦਾ ਟ੍ਰੈਂਡ ਆਪਾਂ ਚਾਰਟ ਦੇ ਉੱਪਰ ਵੀ ਦੇਖ ਰਹੇ ਹਾਂ, ਡਾਊਨ ਟ੍ਰੈਂਡ ਜਾਂ ਬਣਦਾ। 50 EMA ਦਾ ਏਰੀਆ ਸੀਗਾ, ਇਹਨੇ ਬ੍ਰੇਕ ਕੀਤਾ। ਬ੍ਰੇਕ ਕਰਨ ਤੋਂ ਬਾਅਦ ਇਹ 80 ਤੇ ਆਇਆ ਤੇ 80 ਤੋਂ ਬਾਅਦ ਦੁਬਾਰਾ ਫਿਰ ਇਹਦੇ ਵਿੱਚ ਗਿਰਾਵਟ ਦੇਖ ਰਹੇ ਹਾਂ। ਜੂਨ ਦੇ ਵਿੱਚ ਸਟਾਰਟ ਹੋਇਆ ਜੀ ਡਾਊਨ ਸਾਈਡ ਆਉਣਾ।
ਵੀਕਲੀ ਬੇਸਿਸ ਤੇ ਅਗਰ ਆਪਾਂ ਦੇਖਿਆ ਜਾਵੇ ਤਾਂ this is the type pattern, ਉੱਪਰ ਜਾਣ ਦੀ ਕੋਸ਼ਿਸ਼ ਕਰਦਾ, ਇਸ ਦੇ ਨਾਲ ਨਾਲ ਹੀ ਨੀਚੇ ਤੁਰਿਆ ਆਉਂਦਾ ਹੈ, ਰਾਈਟ? ਸੋ let's see ਅਗਰ ਇਹ ਦੁਬਾਰਾ ਇਹ ਹੋਲਡ ਕਰ ਲੈਂਦਾ ਹੈ, 50 ਤੋਂ ਲੈ ਕੇ 55 ਦੇ ਵਿੱਚ ਇੱਕ ਹੈਗੀ ਹੈ ਜੀ ਵਧੀਆ ਸਪੋਰਟ ਜੀ। ਜੇ ਇਹ ਏਰੀਆ ਤੋੜ ਤੋੜ ਜਾਂਦਾ ਨਾ, ਫਿਰ ਥੋੜਾ ਜਿਹਾ ਹੋਰ ਨੀਚੇ ਵੀ ਆ ਸਕਦਾ ਇਹ, ਫਿਰ ਵੀ 40 40 ਦੇ ਕਰੀਬ। ਬਟ ਜੇ ਫੰਡਾਮੈਂਟਲੀ ਸਟਾਕ ਦੇਖੀਏ ਤਾਂ it's okay, but the problem is the sector is down side, right? So sector ਥੋੜਾ ਜਿਹਾ ਆਪਾਂ ਜੇ ਫਾਰਮਾ ਸੈਕਟਰ ਦੀ ਗੱਲ ਕਰੀਏ, ਕਾਫੀ ਡਾਊਨ ਟ੍ਰੈਂਡਿੰਗ ਸੈਕਟਰ ਆ, ਉਹਦਾ ਇੰਪੈਕਟ ਵੀ ਸਟਾਕ 'ਚ ਪੈ ਰਿਹਾ। ਅਦਰਵਾਈਜ਼ ਕੰਪਨੀ is ਵਧੀਆ ਹੈਗੀ ਹੈ ਸਾਡੇ ਹਿਸਾਬ ਨਾਲ ਤਾਂ। ਬਾਕੀ ਆਪਣੀ ਡਿਊ ਡਿਲੀਜੈਂਸ ਜ਼ਰੂਰ ਕਰੋ, ਨੋ ਫਾਈਨੈਂਸ਼ੀਅਲ ਐਡਵਾਈਸ here ਜੀ।
ਮੈਨੂੰ ਲੱਗਦਾ ਭਾਈ ਲੌਂਗ ਟਰਮ ਲਈ ਬਿਲਕੁਲ ਜਿਹਨੂੰ ਹੋਣ ਬਾਰੇ ਸੋਚਿਆ ਜਾ ਸਕਦਾ। ਬਾਇੰਗ ਜਿਵੇਂ ਇੱਕ ਦੋ ਵਾਰੀ ਆਪਾਂ ਇਹਦੇ ਵਿੱਚ ਕਰ ਸਕਦੇ ਹਾਂ, ਡੀਸੀਏ ਵਗੈਰਾ ਦੋ ਕੁ ਵਾਰੀ ਹੋ ਕੇ ਠੀਕ ਹੋ ਸਕਦਾ ਜੀ ਸਟਾਕ। ਬਟ $60 ਦਾ ਜਿਹੜਾ ਉਹੀ 55 ਦੇ ਆਸ-ਪਾਸ ਏਰੀਆ ਬਣਦਾ ਜੀ, ਉਹ ਨਹੀਂ ਬ੍ਰੇਕ ਹੋਣਾ ਚਾਹੀਦਾ। ਜੀ, ਤੇ ਨੈਕਸਟ ਕਰਦੇ ਹਾਂ ਜੀ। ਮਿਕਸਡ ਵਲੌਗ ਵਾਲਿਆਂ ਦਾ ਕਮੈਂਟ ਆਇਆ ਜੀ, ਭਾਜੀ NASA X international space station ਇਹ ਇਨਫੋਰਮੇਸ਼ਨ ਪ੍ਰੋਵਾਈਡ ਕਰ ਰਹੇ ਨੇ ਜੀ ਆਪਾਂ ਨੂੰ। ਲੀ ਜੌਨ ਇਹਨਾਂ ਦਾ ਆਇਆ ਜੀ, ਯਾਨੀ ਗੁੱਡ ਟਿਕਰ CYN, CYN ਦੇ ਉੱਪਰ ਇਹਨਾਂ ਦਾ।
CYN ਆਪਾਂ ਦੇਖ ਲੈਂਦੇ ਹਾਂ। ਸਾਈਜ਼ਨ ਦੀ ਗੱਲ ਕਰ ਲਾਂ, ਫਿਰ ਕਨੈਕਸ਼ਨ ਖਰਾਬ ਹੋ ਜਾਂਦਾ ਮੇਰਾ, ਲਾਸ ਹੋ ਜਾਂਦਾ। I don't know what's wrong.
ਇਹ ਤਾਂ ਡੈੱਡ ਜਿਹਾ ਲੱਗਦਾ ਭਾਈ, ਚਾਰਟ ਕਾਫੀ ਵੀਕ ਦੇਖ ਰਿਹਾ ਸਟਾਕ ਦਾ।
No, that's stay away ਵਾਲੀ ਗੱਲ ਹੈਗੀ ਹੈ। This is very very stock, yeah.
Previous hours ਦੇ ਵਿੱਚ ਥੋੜਾ ਅਪ ਗਿਆ ਜੀ, ਬੜੇ ਨਿਊਜ਼ ਬੇਸਡ ਹੋਣਾ, ਬਟ ਓਵਰਆਲ ਭਾਜੀ ਚਾਰਟ ਨਹੀਂ ਸਹੀ ਲੱਗ ਰਿਹਾ, ਮੈਨੂੰ ਲੱਗਦਾ ਇਹ ਸਟਾਕ ਤੋਂ ਦੂਰ ਹੀ ਰਹਿਣਾ ਚਾਹੀਦਾ ਜੀ।
ਨਹੀਂ ਯਾਰ, ਵਰਥ ਹੈਗਾ? 8 ਮਿਲੀਅਨ ਦੀ ਕੰਪਨੀ, 8-8 ਮਿਲੀਅਨ ਲੋਕਾਂ ਦੇ ਘਰ ਹੁੰਦੇ ਨੇ। That's not worth investing at the stock. ਕਹਿੰਦੇ, should we get out of market if now if it goes down next 2-3 months? ਦੇਖੋ, ਬੜਾ ਪਰਸਨਲ ਜਿਹਾ ਡਿਸੀਜਨ ਹੈ ਨਾ। ਮੈਨੂੰ ਇਹ ਹੈਗਾ ਵੀ ਇਸ ਲੈਵਲ ਤੇ ਜੇ ਤੁਸੀਂ ਥੋੜਾ ਬਹੁਤ ਸਕੇਲ ਡਾਊਨ ਕਰਕੇ ਵੀ ਰੱਖ ਲਓ ਪੋਜੀਸ਼ਨ, it's okay. ਥੋੜਾ ਬਹੁਤ ਕੈਸ਼ ਇਨ ਕਰਕੇ ਰੱਖ ਲਓ, because ਅਗਰ ਜੇ ਇੱਥੋਂ ਦੁਬਾਰੇ ਮਾਰਕੀਟ ਗਿਰਦੀ ਹੈ, ਡਬਲ ਟੌਪ ਬਣਾ ਕੇ ਮਾਰਕੀਟ ਦੁਬਾਰੇ ਗਿਰਦੀ ਹੈ ਇਸ ਏਰੀਆ ਦੇ ਵਿੱਚੋਂ, ਸੋ then recovery ਇੰਨੀ ਫਾਸਟ ਨਹੀਂ ਹੋਣੀ ਜਿੰਨੀ ਆਪਾਂ ਨੂੰ ਪਹਿਲਾਂ ਫਾਸਟ ਮਿਲੀ ਹੈ। ਤਾਂ ਇੱਕ ਚੀਜ਼। ਦੂਜੀ ਚੀਜ਼, ਜੇ ਇੱਥੋਂ ਸਸਟੇਨੇਬਲ ਉੱਪਰ ਜਾਂਦੀ ਆ ਤਾਂ ਫਿਰ ਕੋਈ ਗੱਲ ਨਹੀਂ, ਥੋੜਾ ਜਿਹਾ 5-10% ਤੁਸੀਂ ਮਿਸ ਕਰ ਦੋਗੇ ਰਨ, ਲੇਕਿਨ ਜੇ ਇੱਕ ਸੋਲਿਡ ਇੱਕ ਨੰਬਰਸ ਦੇ ਨਾਲ, ਜਿਵੇਂ ਜੀਡੀਪੀ ਵਗੈਰਾ ਦੀ ਗਰੋਥ ਦਿਖਦੀ ਹੈ ਜਾਂ ਇੰਟਰਸਟ ਨੀਚੇ ਆਉਂਦੇ ਨੇ, ਇੱਕ ਸਸਟੇਨੇਬਲ ਦਿਖਦਾ ਆ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਐਂਟਰ ਵੀ ਹੋ ਸਕਦੇ ਹੋ ਪੈਸਾ ਲੈ ਕੇ। I mean, it's hard decision for me. ਮੈਨੂੰ ਲੱਗਦਾ ਰਿਸਕ, ਜਿਵੇਂ ਕੱਲ ਵੀ ਗੱਲ ਕਰਦੇ ਸੀ ਦਵਿੰਦਰ ਭਾਈ ਨੇ ਵੀ, ਦਵਿੰਦਰ ਭਾਈ ਜੀ ਵੀ ਗੱਲ ਕੀਤੀ ਸੀ ਕਿਸੇ ਨੇ, ਮੈਨੂੰ ਲੱਗਦਾ ਵੀ ਥੋੜਾ ਜਿਹਾ ਰਿਸਕ ਹੈਗਾ ਮਾਰਕੀਟ ਦੇ ਵਿੱਚ। ਸੋ
ਇਹ ਮਤਲਬ ਆਪਦੀ ਇੱਕ ਸਟ੍ਰੈਟਜੀ ਹੋਣੀ ਚਾਹੀਦੀ ਹੈ ਵੀ ਜੇ ਡਾਊਨ ਜਾਂਦੀ ਹੈ ਵੀ ਤੁਸੀਂ ਕਿੰਨਾ ਕੁ ਪਹਿਲਾਂ ਮਤਲਬ ਆਪਦਾ ਲਿਕੁਇਡੇਟ ਰੱਖਣਾ ਕੈਸ਼ ਜਾਂ ਕਿੰਨੇ ਕੁ ਪੋਜੀਸ਼ਨਾਂ ਬਣਾ ਕੇ ਰੱਖਣੀਆਂ ਚਾਹੀਦੀਆਂ ਨੇ, ਅਕਾਊਂਟ ਸਾਈਜ਼ ਕਿੰਨਾ, ਟੋਟਲੀ ਡਿਪੈਂਡ ਕਰਦਾ ਵੀ ਤੁਸੀਂ ਇਹ ਮਤਲਬ ਪ੍ਰਪੇਅਰ ਹੋਣੇ ਚਾਹੀਦੇ ਹੋ ਪਹਿਲਾਂ, ਚਾਹੇ ਤੁਸੀਂ ਕੋਈ ਸਟਾਕ ਦੇ ਵਿੱਚ ਐਂਟਰ ਹੁੰਦੇ ਹੋ ਵੀ ਜੇ ਅਪਸਾਈਡ ਜਾਂਦਾ ਵੀ ਫਿਰ ਕਿੱਥੇ ਕੁ ਬੁੱਕ ਕਰਨਾ ਜਾਂ ਫਿਰ ਇਹਨੂੰ ਹੋਲਡ ਕਰਨਾ। ਤੇ ਉਹਦਾ ਦੂਜੀ ਆਪਸ਼ਨ ਇਹੀ ਹੁੰਦੀ ਹੈ ਵੀ ਸਟਾਕ ਡਾਊਨ ਜਾ ਸਕਦਾ, ਵੀ ਜੇ ਡਾਊਨ ਜਾਂਦਾ ਫਿਰ ਤੁਸੀਂ ਕੀ ਰਿਐਕਸ਼ਨ ਹੋਊਗਾ। ਇਹ ਜੇ ਤੁਸੀਂ ਪਹਿਲਾਂ ਪਲਾਨ ਕਰਕੇ ਚੱਲਦੇ ਹੋ, ਫਿਰ ਮੈਨੂੰ ਲੱਗਦਾ ਬੈਟਰ ਰਹਿੰਦੀ ਹੈ ਜੀ ਰਿਟਰਨ।
ਜੀ, ਐਬਸੋਲੂਟਲੀ। ਸੋ ਸਾਰਾ plan A, plan B, plan C ਸਾਰਾ ਕੁਝ ਹੋਣਾ ਚਾਹੀਦਾ। If this happens, this should be my course of action, ਹੈ ਨਾ? ਜੀ, after 41 years India returned to space, which is good news actually. ਇਹਨਾਂ ਨੇ ਕਿਹਾ ਸੀਗਾ ਵੀ NASA ਦੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਮਿਸ਼ਨ ਲਾਂਚ ਕੀਤਾ ਆ। Captain Shubham Shukla from India also part of the mission. ISRO, ਅੱਛਾ, ਇਹਨਾਂ ਨੇ ਮਿਲ ਕੇ ਇਹਨਾਂ ਨੇ ਕੀਤਾ ਆ, ਵਿਚ is good. India ਇਹ ਚੀਜ਼ ਨੂੰ ਕਰ ਰਿਹਾ ਔਰ ਬਹੁਤ ਸਹੀ ਪ੍ਰਾਈਸ ਤੇ ਕਰ ਰਿਹਾ, ਵਿਚ is proud ਵਾਲੀ ਗੱਲ ਹੈਗੀ ਆਪਣੇ ਵਾਸਤੇ। But again, India is very big country. ਦੋਨੋਂ ਚੀਜ਼ਾਂ ਚੱਲਦੀਆਂ ਨਾਲ ਨਾਲ, ਤਰੱਕੀ ਵੀ ਚੱਲ ਰਹੀ ਹੈ ਤੇ ਲੇਕਿਨ ਗਰੀਬੀ ਵੀ ਬਹੁਤ ਹੈਗੀ ਆ। So we have to figure out per capita income ਜਿਹੜੀ ਹੈਗੀ ਆ, it's not that great. India is not livable for the normal people, right, unless you have money. So ਲੋਕ ਬਾਹਰਲੀ ਕੰਟਰੀ ਦੇ ਲੋਕ ਜ਼ਿਆਦਾ ਆਉਂਦੇ ਨੇ। ਤੋ ਸਿੰਘ ਸਿੰਘ ਜੀ ਕਹਿ ਰਹੇ ਨੇ RXST। RX।
$13 ਦਾ ਸਟਾਕ ਆ ਭਾਜੀ। ਚਾਰਟ ਇਹਦਾ ਵੀ ਥੋੜਾ ਵੀਕ ਲੱਗ ਰਿਹਾ, ਬਟ ਇੱਥੇ ਇੱਕ ਸਪੋਰਟ ਜੀ ਬਣ ਰਹੀ ਹੈ ਜੀ ਇਹਦੀ $12 ਦੇ ਕਰੀਬ।
ਵਾਹਵਾ ਵੀਕ ਲੱਗਦਾ, ਲੇਕਿਨ ਕਾਫੀ ਗਿਰਾਵਟ ਦੇ ਕੇ $64 ਤੋਂ ਨੀਚੇ ਆਇਆ ਹੈਗਾ। ਸੋ ਲਾਸ ਮੇਕਿੰਗ ਕੰਪਨੀ ਹੈ ਬੇਸਿਕਲੀ। ਸੋ ਇਹਦੇ 'ਚ ਮੈਨੂੰ ਲੱਗਦਾ ਇਹੀ ਪ੍ਰੋਬਲਮ ਹੈਗੀ। ਮਾੜਾ ਜਿਹਾ ਦੇਖ ਲੈਂਦੇ ਹਾਂ। Research and development, manufacturing, sale of adjustable, ਠੀਕ ਹੈ, ਉਹ ਕਰਦੀ ਹੈਗੀ ਹੈ ਇਹ company. Also commercialize adjustable intraocular lens. Customer contract.
Forecast ਵਗੈਰਾ ਤਾਂ ਠੀਕ ਦੇਖ ਰਿਹਾ ਭਾਜੀ ਆਉਣ ਵਾਲੇ ਟਾਈਮ ਦੇ ਵਿੱਚ stocks.
Company Risky ਹੁੰਦੀ ਹੈ ਮੈਡੀਕਲ ਇਹ, ਆਪਾਂ ਪਹਿਲਾਂ ਵੀ ਦੇਖੀ।
ਜੀ।
ਸੋ ਇਸ ਲਾਈਕ ਜੈਕਪੋਟ ਵਾਲੀ ਗੱਲ ਆ, ਜੇ ਕੋਈ ਲੱਗ ਗਈ ਤਾਂ ਲੱਗ ਗਈ। ਰਿਸਰਚ ਕੋਈ ਵਧੀਆ ਹੱਥ ਇਹਨਾਂ ਦੇ, ਤੁਹਾਡੇ ਸ਼ੇਅਰ ਉੱਪਰ ਚਲੇ ਜਾਂਦਾ ਹੈ। ਸੋ ਡੈਟ ਡੁੱਟ ਤਾਂ ਹੈ ਨਹੀਂ ਕੰਪਨੀ, which is good thing. ਪੈਸਾ ਹੈ ਕੰਪਨੀ ਕੋਲੇ, ਲੇਕਿਨ ਕੁਛ ਖਾਸ ਨੰਬਰ ਨਹੀਂ ਹੈਗੇ ਜੇ ਦੇਖੀ ਜਾਵੇ ਵਧੀਆ।
ਲੈਂਸ ਵਗੈਰਾ ਬਣਾਉਂਦੇ ਨੇ ਭਾਜੀ ਮੈਨੂੰ ਲੱਗਦਾ RX site ਇਹ ਜੋ ਲੈਂਸ ਆ ਜਾਂਦੇ ਨੇ ਜੀ, sale of light adjustable lens related capital equipment ਜੇ ਬਣਾਉਂਦੇ ਨੇ ਤੇ 535 ਮਿਲੀਅਨ ਦੀ ਕੰਪਨੀ ਜਿਵੇਂ ਤੁਸੀਂ ਗੱਲ ਕਰ ਰਹੇ ਹੋ। ਡੈਟ ਹੋ ਗਿਆ ਜੀ 12 ਮਿਲੀਅਨ, that ਤਾਂ ਭਾਜੀ ਥੋੜਾ। ਨੰਬਰ ਦੇਖੋ ਭਾਜੀ ਇਹਨਾਂ ਦੇ ਫੋਰਕਾਸਟ ਵਗੈਰਾ ਦੇ ਕਿਵੇਂ ਲੱਗਦੇ ਨੇ।
ਇਹਨਾਂ ਦੇ ਦੇਖੋ, ਰੈਵਨਿਊ ਤਾਂ ਠੀਕ ਹੈ, ਟੋਟਲ ਰੈਵਨਿਊ ਜਿਹੜਾ ਹੈਗਾ ਇਨਕਰੀਜ਼ ਹੋ ਰਿਹਾ ਇਹਨਾਂ ਦਾ ਤੇ ਲੇਕਿਨ ਆਪਰੇਟਿੰਗ ਇਨਕਮ ਜਿਹੜੀ ਹੈਗੀ ਆ, ਨਹੀਂ ਇੰਨੀ ਵਧੀਆ ਹੈਗੀ, ਰਾਈਟ?
ਜੀ।
ਸੋ ਨੈਗੇਟਿਵ ਦੇ ਵਿੱਚ ਹੀ ਚੱਲੀ ਆ ਰਹੀ ਹੈ। ਸੋ ਉਹ ਥੋੜ੍ਹੀ ਜਿਹੀ ਕੰਸਰਨ ਹੈਗੀ ਤੇ ਨੈਟ ਇਨਕਮ ਤਾਂ ਫਿਰ ਹੋਣੀ ਹੀ ਹੈ ਨਾ, ਨੈਟ ਇਨਕਮ ਵੀ ਨੈਗੇਟਿਵ ਦੇ ਵਿੱਚ ਹੈਗੀ।
ਜੀ।
ਸੋ ਇਹ ਜਦ ਤੱਕ ਪੋਜ਼ੀਟਿਵ ਨਹੀਂ ਆਉਂਦੀ ਤੇ ਔਖਾ ਹੋ ਜਾਣਾ। ਬਾਕੀ ਇਨ ਡੈਪਥ ਸਟੱਡੀ ਕਰਨੀ ਪੈਣੀ ਹੈ ਤੇ ਹਿਸਾਬ ਨਾਲ ਵੀ ਕੀ ਹੈਗਾ।
ਜੀ।
ਰੈਵਨਿਊ ਤਾਂ ਜ਼ਰੂਰ ਇਨਕਰੀਜ਼ ਕਰ ਰਹੇ ਨੇ ਆਉਣ ਵਾਲੇ ਟਾਈਮ ਦੇ ਵਿੱਚ ਵੀ, ਲੇਕਿਨ ਕੰਪਨੀ ਦੂਰ ਦੂਰ ਤੱਕ ਪ੍ਰੋਫਿਟੇਬਲ ਹੁੰਦੀ ਨਜ਼ਰ ਨਹੀਂ ਆ ਰਹੀ, ਰਾਈਟ?
ਜੀ।
ਉਹ ਹਾਲੇ ਟਾਈਮ ਲੱਗੂਗਾ। ਉਹੀ ਆ, ਜੇ ਕੋਈ ਵੱਡੀ ਡਿਵੈਲਪਮੈਂਟ ਰਿਸਰਚ ਇਹ ਇਹਨਾਂ ਦੀ ਸਕਸੈਸ ਹੋ ਜਾਂਦੀ ਹੈ, ਫਿਰ ਇਹ ਚੱਲ ਸਕਦਾ। ਇਸ ਲਈ ਠੀਕ ਵੀ ਹੋ ਸਕਦਾ ਜੇ ਤੁਹਾਡੀ, ਮਤਲਬ ਤੁਹਾਡੀ ਕੰਪਨੀ ਬਾਰੇ, ਬਿਜ਼ਨਸ ਮਾਡਲ ਬਾਰੇ ਤੁਹਾਨੂੰ ਪਤਾ ਹੈ ਵੀ ਕੰਪਨੀ ਵਾਟ ਐਗਜ਼ੈਕਟਲੀ ਵਿੱਚ ਪਾਰਟੀਕੂਲਰ ਰਿਸਰਚ 'ਤੇ ਕਰ ਰਹੀ ਹੈ ਜਿੱਥੇ ਤੁਹਾਨੂੰ ਕਾਮਯਾਬ ਹੋਣ ਦੇ ਚਾਂਸ ਲੱਗਦੇ ਨੇ, ਫਿਰ ਉਹਦੇ 'ਤੇ ਲੈ ਸਕਦੇ ਹੋ।
ਜੀ।
ਜੇ ਇੰਟਰਨਲ ਕਾਈਂਡ ਆਫ ਇਨਫੋਰਮੇਸ਼ਨ ਹੈਗੀ ਹੈ, 10K report ਵਗੈਰਾ ਪੜ੍ਹੋ, ਉਹ 'ਚ ਪਲਾਨ ਵਗੈਰਾ ਪੜ੍ਹੋ ਕੰਪਨੀ ਦੇ, ਫਿਰ ਤੁਹਾਨੂੰ ਜ਼ਿਆਦਾ ਇਹਦਾ ਇਨਸਾਈਟ ਮਿਲੂਗੀ। ਅਦਰਵਾਈਜ਼ ਰਿਸਕੀ ਤਾਂ ਬਹੁਤ ਲੱਗ ਰਿਹਾ ਇਸ ਟਾਈਮ ਸਟਾਕ। ਕੰਸੋਲੀਡੇਸ਼ਨ ਜ਼ੋਨ 'ਚ ਜਾ ਸਕਦਾ ਇਸ ਰੇਂਜ ਤੋਂ, ਆਹ 10 ਤੋਂ ਲੈ ਕੇ 9 ਤੋਂ ਲੈ ਕੇ 13 14 ਡਾਲਰ ਦੇ ਵਿੱਚ ਇੱਥੇ ਇਹ ਕੁਛ ਟਾਈਮ ਬਿਤਾ ਸਕਦਾ। ਜਿਹੜੇ ਹਿਸਾਬ ਨਾਲ ਗਿਰਿਆ, ਮੇਰੇ ਹਿਸਾਬ ਨਾਲ ਕਈ ਵਾਰ 2-3 ਸਾਲ ਵੀ ਬਿਤਾ ਜਾਂਦਾ ਹੈ ਇੱਦਾਂ।
ਜਿਵੇਂ ਆ 2021 ਤੋਂ ਲੈ ਕੇ ਇਹ ਨਿਕਲਿਆ ਵਾ, 2002, 2 ਸਾਲ ਦੇ ਕੰਸੋਲੀਡੇਸ਼ਨ ਤੋਂ ਬਾਅਦ ਨਿਕਲਿਆ, ਠੀਕ ਹੈ, 2023 'ਚ।
ਜੀ
ਫਿਰ ਇਹਨੇ ਤਰੱਕੀ ਕੀਤੀ ਇੱਕ ਡੇਢ ਸਾਲ, ਫਿਰ ਇੱਕ ਡੇਢ ਸਾਲ ਫਿਰ ਗਿਰ ਗਿਆ, ਰਾਈਟ? ਸੋ ਇਹ ਮੈਨੂੰ ਲੱਗਦਾ ਵੀ ਸਾਲ ਕੰਸੋਲੀਡੇਸ਼ਨ ਜ਼ੋਨ 'ਚ ਜਾ ਸਕਦਾ ਹੈ। ਜੇ ਉਹ ਸਾਲ ਤੋਂ ਬਾਅਦ ਵੀ ਇਹਦੇ ਰੈਵਨਿਊ ਨੰਬਰਸ ਇੱਦਾਂ ਆਉਂਦੇ ਗਏ, ਮਤਲਬ ਫਿਰ ਇਹ ਪਿਕਅਪ ਦੁਬਾਰੇ ਹੋ ਸਕਦੀ ਹੈ ਕੰਪਨੀ।
ਜੀ।
ਥੋੜ੍ਹੀ ਜਿਹੀ ਲੌਂਗ ਹੈ ਅਗੇਨ, ਹਾਰਡ ਟੂ।
ਇਹ ਭਾਜੀ ਪਿਕ ਵੀ ਹੁੰਦਾ ਸਟਾਕ, ਮਤਲਬ ਮੋਸਟਲੀ ਜੋ ਨੰਬਰ ਵਗੈਰਾ ਠੀਕ ਆ ਜਾਂਦੇ ਨੇ ਇਹਨਾਂ ਦਾ, ਇਨਕਰੀਜ਼ ਹੁੰਦਾ ਰੈਵਨਿਊ ਹੋਰ, ਤਾਂ 20 ਕੁ ਡਾਲਰ ਦੇ ਆਸ-ਪਾਸ ਸਟਿਲ ਆਪਾਂ ਦੇਖ ਸਕਦੇ। ਇਹ ਨਹੀਂ ਹੋਣਾ ਵੀ ਜਿਹੜੇ ਲਾਸਟ 2 ਸਾਲਾਂ ਦੇ ਇਹਨਾਂ ਦੇ ਨੰਬਰ ਸੀ ਕਿ 60 ਕੁ ਡਾਲਰ 'ਤੇ ਸੀ ਸਟਾਕ, ਉਹ ਲੈਵਲ 'ਤੇ ਨਹੀਂ ਸੇਮ 'ਤੇ ਆਪਾਂ ਦੇਖ ਸਕਦੇ ਆਉਣ ਵਾਲੇ ਟਾਈਮ ਦੇ ਵਿੱਚ ਛੇਤੀ, ਬਟ ਮਤਲਬ 13 ਤੋਂ ਲੈ ਕੇ 9-10 ਡਾਲਰ ਤੋਂ ਲੈ ਕੇ 20 ਡਾਲਰ ਦੇ ਆਸ-ਪਾਸ ਦੇਖ ਸਕਦੇ ਹਾਂ ਜੀ।
ਜੀ, ਸੋ ਇਹ ਥੋੜ੍ਹਾ ਜਿਹਾ risky bet, again be very careful with such bets, ਹੈ ਨਾ?
ਜੀ
ਸੋ ਇਹ ਜੀ ਮਾਰਕੀਟ ਖੁੱਲ੍ਹ ਗਈ ਹੈ। ਮਾਰਕੀਟ 'ਚ ਆਪਾਂ ਚੈੱਕ ਕਰੀਏ, SPX ਜਿਹੜਾ ਹੈਗਾ 20 ਪੁਆਇੰਟ ਅਪ ਹੈਗੇ ਨੇ, ਕਾਫੀ ਉੱਪਰ ਕੈਂਡਲ ਖੁੱਲ੍ਹੀ ਨੇ, ਗੈਪ ਅਪ ਹੋ ਕੇ। ਸੋ let's see ਕੀ ਕਰਦੀ ਹੈ ਪੂਰੇ ਦਿਨ ਮਾਰਕੀਟ। ਅਗੇਨ SPX ਦੇ ਵਿੱਚ ਆਪਾਂ ਗੱਲ ਕਰੀਏ ਤਾਂ ਮੈਨੂੰ ਲੱਗਦਾ ਆਪਾਂ ਨੂੰ 40 50 ਤੱਕ ਉੱਪਰ ਰੈਜ਼ਿਸਟੈਂਸ ਲੱਗਦੀ ਹੈ ਹਾਲੇ ਨਾ ਵੀਕਲੀ।
ਜੀ
ਐਂਡ ਹਾਂ, ਆਹੀ ਆ 40 50 ਤੱਕ ਮੈਨੂੰ ਲੱਗਦਾ ਹਾਈਐਸਟ ਉੱਪਰ ਹੈਗਾ, ਤਾਂ that means ਹਾਲੇ ਵੀ 20 30 ਪੁਆਇੰਟ ਇੱਥੇ ਹੈਗੇ ਨੇ ਉੱਪਰ। ਜੋ ਵਿੱਚ ਆਪਾਂ ਗੱਲ ਕਰੀਏ, ਆਵਰਲੀ ਚਾਰਟ, ਡੇਲੀ ਚਾਰਟ ਕਰੀਏ ਜੀ, this was the highest close was last highest close was 47, ਨਹੀਂ, close was 44, 61 41 44, that was on February 25, sorry, 19 ਫੈਬਰੂਅਰੀ ਨੂੰ ਹੋਇਆ ਸੀਗਾ।
ਜੀ।
ਸੋ ਅੱਜ ਦੁਬਾਰੇ ਆਪਾਂ ਉਸ ਏਰੀਏ ਨੂੰ ਜਾ ਰਹੇ ਹਾਂ ਜੀ।
ਤੇ ਬਾਕੀ ਸਟਾਕਸ ਨੇ ਜੀ ਇੰਡੀਵਿਜੂਅਲ, ਉਹ ਆਪਾਂ ਦੇਖਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਸਮ ਅਪ ਕਰਦੇ ਹਾਂ
ਇੱਕ ਦੋ ਸਟਾਕ ਆਪਾਂ ਲੈ ਲੈਂਦੇ ਹਾਂ, ਫਿਰ ਆਪਾਂ ਜਾਣਾ ਵੀ ਹੈਗਾ ਜੀ।
ਜੀ। ਨਾਈਕ ਵਗੈਰਾ ਦੀਆਂ ਅਰਨਿੰਗਸ ਆਉਣੀਆਂ ਨੇ ਭਾਜੀ, ਉਹ ਰਾਈਟ ਨਾਓ ਮਾਰਨਿੰਗ ਦੇ ਵਿੱਚ ਥੋੜ੍ਹਾ ਅਪ ਦੇਖ ਰਹੇ ਹਾਂ। ਸਟਾਕ ਸ਼ੈਲ ਹੋ ਗਿਆ ਜੀ, ਉਹਦੇ ਵਿੱਚ ਵੀ ਆਪਾਂ ਥੋੜ੍ਹੀ ਤੇਜ਼ੀ ਦੇਖ ਰਹੇ ਹਾਂ। HB Fuller ਆ ਜੀ, FUL stock ਦਾ, ਤੇ ਇਹਨਾਂ ਦੀ ਗਾਈਡੈਂਸ ਠੀਕ ਆ ਰਹੀ ਹੈ ਜੀ। ਇਹ ਸਟਾਕ ਦੇ ਵਿੱਚ ਵੀ 10% ਦਾ ਆਪਾਂ ਚੇਂਜ ਦੇਖ ਸਕਦੇ ਹਾਂ। ਮਾਈਕਰੋਨ ਹੋ ਗਿਆ, 2% ਦੇ ਕਰੀਬ ਤੇਜ਼ੀ ਬਣੀ ਹੈ ਜੀ ਸਟਾਕ ਦੇ ਵਿੱਚ। Demand is fueling revenue beat ਕਰ ਰਹੇ ਨੇ ਜੀ ਫੋਰਕਾਸਟ ਇਹਨਾਂ ਦੀ, ਬੈਟਰ ਥੋੜ੍ਹੀਆਂ ਦੇਖ ਸਕਦੇ ਹਾਂ। ਕ੍ਰੇਟੋਸ ਕੰਪਨੀ ਹੈ ਜੀ, KTOS, ਇਹ ਡ੍ਰੌਪ ਹੋਇਆ 7% ਦੇ ਕਰੀਬ। ਐਨਵੀਡੀਆ ਵਰਗੀਆਂ ਕੰਪਨੀਆਂ ਹੋ ਗਈਆਂ, ਇਹ ਥੋੜ੍ਹੀਆਂ ਆਪਾਂ ਪੋਜ਼ੀਟਿਵ ਦੇਖ ਰਹੇ ਹਾਂ। ਤੇ ਵਾਲਗ੍ਰੀਨ ਦੇ ਨੰਬਰ ਆਏ ਨੇ ਜੀ ਅੱਜ।
ਜੀ, ਸੋ ਅੱਜ ਡੋ ਦੀ ਗੱਲ ਕਰੀਏ ਤਾਂ ਬੋਇੰਗ ਜਿਹੜਾ ਟੌਪ ਗੇਨਰ ਹੈ, 1.75% ਨਾਲ ਅਪ ਹੈਗਾ। ਫਿਰ ਯੂਨਾਈਟਿਡ ਹੈਲਥ ਵੀ ਅੱਜ 1.5% ਦੀ ਤੇਜ਼ੀ ਦਿਖਾ ਰਿਹਾ ਹੈਗਾ ਤੇ ਉਹਦੇ ਨਾਲ ਗੋਲਡਮੈਨ ਸਾਚੇ, ਐਮਾਜ਼ਨ, ਕੈਟਰਪਿਲਰ, ਇੱਦਾਂ ਦੀਆਂ ਹੋਰ ਕੰਪਨੀਆਂ ਅੱਜ ਤੇਜ਼ੀ ਵਾਲੀ ਸਾਈਡ ਤੇ ਕਰਨ ਵਾਲੀਆਂ। ਡੋ ਦੇ ਵਿੱਚ ਦੋ ਸਟਾਕ ਹੀ ਹੈ, ਜਿਸ 'ਚ ਸੇਲਸਫੋਰਸ ਤੇ ਵਾਲਮਾਰਟ ਹੈਗਾ। ਇਹ ਚਾਰ ਸਟਾਕ ਹੋ ਗਏ, ਨਾਲ 3M ਤੇ ਮੈਕਡੋਨਲਡ ਨੇ ਵੀ ਜੁਆਇਨ ਕਰ ਲਿਆ ਹੁਣ। ਸੋ ਇਹ ਇਸ ਟਾਈਮ ਆਪਾਂ ਕਹਿ ਸਕਦੇ ਹਾਂ। ਲੇਕਿਨ ਜੇ ਵੱਡੇ ਮਾਰਕੀਟ ਮੂਵਰ ਦੀ ਗੱਲ ਕਰੀਏ, ਟੌਪ ਗੇਨਰ ਦੇ ਵਿੱਚ ਇੰਫੇਜ਼ ਐਨਰਜੀ ਅੱਜ 8% ਦੇ ਆਸ-ਪਾਸ ਤੇਜ਼ੀ ਹੈਗੀ ਆ ਤੇ ਫਰੀਪੋਰਟ ਮੈਕਰੋਨ ਜਿਹੜਾ ਸਟਾਕ ਹੈਗਾ 5.25% ਦੀ ਤੇਜ਼ੀ ਤੇ ਐਬਰਮਲ ਕਾਰਪ 4.5% ਦੀ ਤੇਜ਼ੀ। ਸੋ ਡੈਲ ਟੈਕਨੋਲੋਜੀ 3.75% ਦੀ ਤੇਜ਼ੀ। ਇਹ ਬੰਪਰ ਤੇਜ਼ੀ ਵਾਲੇ ਹੈਗੇ ਨੇ ਇਹ ਜਿਹੜੇ stock, right. Digital realty trust ਅੱਜ 3.25% ਟੁੱਟਿਆ ਜੇ ਦੇਖਿਆ ਜਾਵੇ। ਸੋ ਉਸ ਤੋਂ ਬਾਅਦ ਚਿਪੋਟਲੇ ਵੀ ਅੱਜ 1.25% ਨੀਚੇ ਹੈਗਾ। ਜਿਹੜੀ ਵੱਡੀਆਂ ਕੰਪਨੀਆਂ ਦੇ ਵਿੱਚ ਆਪਾਂ ਗੱਲ ਕਰ ਲਈਏ, ਡਾਲਰ ਟਰੀ ਵੀ 1% ਨੀਚੇ ਹੈਗਾ, ਵਰਕ ਡੇ 1.25% ਨੀਚੇ, ਲੁਲੂ ਲੈਮਨ ਵੀ ਅੱਜ ਕਮਜ਼ੋਰੀ ਹੀ ਦਿਖਾ ਰਿਹਾ, 1% ਤੋਂ ਜ਼ਿਆਦਾ ਦੀ ਗਿਰਾਵਟ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਸੋ
ਤੇ
ਹੋਲਡਿੰਗ ਵਾਲੇ ਸਟਾਕ ਨੀਚੇ।
ਜੀ, ਤੇ ਅਸੀਂ ਭਾਜੀ ਅਪਡੇਟ ਤੇ ਸਮ ਅਪ ਕਰਦੇ ਹਾਂ ਫਿਰ ਭਾਜੀ ਅੱਜ ਦਾ ਸ਼ੋਅ, ਕੱਲ੍ਹ ਨੂੰ ਮਿਲਦੇ
ਹਾਂਜੀ, I think hopefully tomorrow Davinder ਭਾਜੀ ਵੀ ਵਾਪਸ ਆ ਜਾਣਗੇ। And that's it for today, guys. Thank you so much. Sorry for interruption. So we'll continue tomorrow. Thank you ਜੀ।
Thank you.